ਦੁਸਹਿਰੇ ਮੇਲੇ ਦਾ ਮੈਂ ਜਿੱਥੇ ਸਾਰੇ ਪ੍ਰਬੰਧਕਾਂ ਨੂੰ, ਅਸ਼ੋਕ ਸਰਸਵਾਲ ਜੀ, ਦੀਪਕ ਜੀ ਨੂੰ, ਸਾਰੇ ਹੀ ਜਿੰਨੇ ਵੀ ਇਸ ਸੰਸਥਾ ਨਾਲ ਜੁੜੇ ਉਹਨਾਂ ਨੂੰ ਪਹਿਲਾਂ ਤਾਂ ਵਧਾਈ ਦਿੰਦਾ ਔਰ ਸਾਰਿਆਂ ਨੂੰ, ਸ਼ਹਿਰ ਵਾਸੀਆਂ ਨੂੰ ਤੁਹਾਡੇ ਚੈਨਲ ਮਾਧਿਅਮ ਦੁਆਰਾ ਅਪੀਲ ਕਰਦਾ ਵਾਂ ਕਿ ਇਹ ਲੁਧਿਆਣੇ ਦਾ ਸਭ ਤੋਂ ਵਿਸ਼ਾਲ ਜਿਹੜਾ ਕਿ ਦੁਸਹਿਰਾ ਮੇਲਾ ਵਾ।
ਆਓ ਤੁਹਾਨੂੰ ਲੈ ਚੱਲੀਏ ਸਿੰਗਾਪੁਰ ਵੈਲੀ। ਕਿੱਥੇ ਤੇ ਉਹ ਵੀ ਤੁਹਾਨੂੰ ਦੱਸ ਦਿੰਨੇ ਹਾਂ। ਚੰਡੀਗੜ੍ਹ ਰੋਡ ਵਰਧਮਾਨ ਮਿਲ ਦੇ ਸਾਹਮਣੇ ਗਲਾਡਾ ਗਰਾਊਂਡ ਵਿੱਚ ਪਹਿਲੀ ਵਾਰ ਸਿੰਗਾਪੁਰ ਵੈਲੀ ਲੱਗ ਰਿਹਾ ਹੈ, ਜੋ ਕਿ ਦੋ ਅਕਤੂਬਰ ਤੋਂ ਸ਼ੁਰੂ ਹੋ ਕੇ ਵੀਹ ਅਕਤੂਬਰ ਤੱਕ ਚੱਲੇਗਾ। ਇਸ ਦਾ ਵਿਸ਼ੇਸ਼ ਆਕਰਸ਼ਣ ਇਸ ਦਾ ਐਂਟਰੀ ਗੇਟ ਹੈ ਔਰ ਬਹੁਤ ਹੀ ਖੂਬਸੂਰਤ ਰੰਗ ਬਿਰੰਗੀ ਲਾਈਟਾਂ ਦੇਖ ਕੇ ਤੁਹਾਡਾ ਦਿਲ ਖੁਸ਼ ਹੋ ਜਾਵੇਗਾ। ਅੰਦਰ ਬਹੁਤ ਸਾਰੀਆਂ ਆਈਟਮਾਂ ਲਗਾਈਆਂ ਗਈਆਂ ਹਨ, ਜਿਸ ਨੂੰ ਦੇਖ ਕੇ ਤੁਸੀਂ ਬਹੁਤ ਖੁਸ਼ ਹੋਵੋਗੇ। ਭੂਤ ਬੰਗਲਾ, ਫੂਡ ਕੋਰਟ, ਰਾਜਸਥਾਨੀ ਡਾਂਸ, ਝੂਲੇ, ਸ਼ਾਪਿੰਗ ਸਟਾਲ। ਇਸ ਮੌਕੇ ਨੂੰ ਤੁਸੀਂ ਮਿਸ ਨਹੀਂ ਕਰ ਸਕਦੇ। ਆਪਣੇ ਪਰਿਵਾਰ, ਦੋਸਤਾਂ ਦੇ ਨਾਲ ਜ਼ਰੂਰ ਦੇਖਣਾ, ਕਿਤੇ ਇਹ ਮੌਕਾ ਤੁਹਾਡੇ ਹੱਥੋਂ ਛੁੱਟ ਨਾ ਜਾਏ।
ਦਰੇਸੀ ਮੈਦਾਨ ਜਿਹੜਾ ਕਿ ਸ਼ਹਿਰ ਦੇ ਵਿੱਚ ਪੈਂਦਾ ਵਾ, ਇੱਥੇ ਪਹੁੰਚ ਕੇ ਔਰ ਸਭ ਤੋਂ ਵੱਡੀ ਜਿਹੜੀ ਕਿ ਵਿਸ਼ੇਸ਼ ਇਸ ਮੇਲੇ ਦੀ ਗੱਲ ਹੈ ਕਿ ਮਨੋਰੰਜਨ ਦੇ ਨਾਲ ਨਾਲ ਧਾਰਮਿਕ ਪਾਸੇ ਵੀ ਤੁਰ ਪਏ ਅਸੀਂ। ਅਮਰਨਾਥ ਯਾਤਰਾ ਦਾ ਵੀ ਆਨੰਦ ਲਓ ਅਤੇ ਆਪਣੇ ਬੱਚਿਆਂ ਨੂੰ ਧਾਰਮਿਕ ਸੰਸਕ੍ਰਿਤੀ ਨਾਲ ਜੋੜੋ। ਔਰ ਮੈਂ ਸਾਰਿਆਂ ਨੂੰ ਇੱਕ ਵਾਰ ਫਿਰ ਤੋਂ ਇਸ ਮੇਲੇ ਦੀਆਂ ਬਹੁਤ ਬਹੁਤ ਮੁਬਾਰਕਾਂ ਦੇਣਾ। ਪ੍ਰਮਾਤਮਾ ਇਹਨਾਂ ਨੂੰ ਬਲ ਸ਼ਕਤੀ ਦੇਵੇ, ਤਰੱਕੀ ਦੇਵੇ।
ਕੋਈ ਯਾਤਰਾ ਦਾ ਟਿਕਟ ਲਈ ਯਾਤਰਾ ਦੀ ਟਿਕਟ ਲਈ ਸੀ?
ਯਾਤਰਾ ਦੀ ਟਿਕਟ ਲਾਈ ਅਸੀਂ ਔਰ ਪ੍ਰਸ਼ਾਦ ਵੀ ਦਿਆਂਗੇ, ਸਭ ਕੁਝ ਦਿਆਂਗੇ, ਜਿਸ ਤਰ੍ਹਾਂ ਕਿ ਪੂਰੀ ਪੂਰੀ ਵਿਧੀ ਪੂਰਵਕ।
ਸਰ, ਕਿੰਨੀ ਟਿਕਟ ਰੱਖੀ ਸਰ?
ਦੇਖੋ, ਹਲੇ ਡਿਸਾਈਡ ਨਹੀਂ ਕੀਤਾ, ਹਲੇ ਫਿਲਹਾਲ ਤਾਂ ਫ੍ਰੀ ਹੈ। ਅਸੀਂ ਦੇਖੋ ਤੁਸੀਂ ਰੰਗ ਬਰੰਗੇ ਝੂਲੇ ਆ, ਬਹੁਤ ਵਧੀਆ ਬੱਚਿਆਂ ਵਾਸਤੇ ਮਨੋਰੰਜਨ ਦੇ ਨਾਲ ਨਾਲ ਬਜ਼ੁਰਗਾਂ ਵਾਸਤੇ ਵੀ ਹਰ ਤਰ੍ਹਾਂ ਦੀ ਇਸ ਮੇਲੇ ਦੇ ਵਿੱਚ ਸੁਵਿਧਾ ਹੈ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ। ਪ੍ਰਸ਼ਾਸਨ ਵੱਲੋਂ ਵੀ ਪੂਰੇ ਇੰਤਜ਼ਾਮ ਨੇ ਔਰ ਕੈਮਰੇ ਹਰ ਜਗ੍ਹਾ, ਮਤਲਬ ਹਰ ਤਰ੍ਹਾਂ ਦਾ ਸਾਡੇ ਵੱਲੋਂ ਪ੍ਰਬੰਧ ਹੈ, ਕਿਸੇ ਵੀ ਤਰ੍ਹਾਂ ਦੀ ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ ਆਊਗੀ।
ਮੇਲੇ ਟਾਈਮਿੰਗ ਕਿੰਨੀ ਰੱਖੀ ਹੈ ਜੀ?
ਮੇਲੇ ਦੀ ਟਾਈਮਿੰਗ ਹੈਗੀ ਹੈ ਸ- ਸ਼ਾਮ ਨੂੰ ਚਾਰ ਵਜੇ ਤੋਂ ਲੈ ਕੇ ਰਾਤੀ ਸਾਢੇ ਗਿਆਰਾਂ ਗਿਆਰਾਂ ਵਜੇ ਤੱਕ, ਜੋ ਕਿ ਪ੍ਰਸ਼ਾਸਨ ਨੇ ਸਾਨੂੰ ਮਨਜ਼ੂਰੀ ਦਿੱਤੀ ਹੈ, ਅਸੀਂ ਉਹਨਾਂ ਦੇ ਮੁਤਾਬਕ ਹੀ ਚੱਲਣਾ। ਧੰਨਵਾਦ।
ਸਮੂਹ ਲੁਧਿਆਣਾ ਵਾਸੀਆਂ ਨੂੰ ਆਪਣੇ ਦੁਸ਼ਹਿਰੇ ਦੇ ਮੇਲੇ ਦੀਆਂ, ਜਿਹੜਾ ਕਿ ਲੁਧਿਆਣੇ ਦਾ ਸਭ ਤੋਂ ਪੁਰਾਣਾ ਤੇ ਇਤਿਹਾਸਿਕ ਮੇਲਾ ਹੈ, ਸਭ ਤੋਂ ਪੁਰਾਣਾ ਤੇ ਲੁਧਿਆਣੇ ਦੇ ਵਿੱਚ ਸ਼ੁਰੂ ਤੋਂ ਹੀ ਜਿਹੜਾ ਮੇਲਾ ਚੱਲ ਰਿਹਾ, ਉਹਦੀਆਂ ਸਾਰੇ ਲੁਧਿਆਣਾ ਵਾਸੀਆਂ ਨੂੰ ਤੇ ਆਪਣੀ ਕਮੇਟੀ, ਆਪਣੀ ਟੀਮ ਨੂੰ, ਸਾਰਿਆਂ ਨੂੰ ਅੱਜ ਜਿਹੜਾ ਮੇਲਾ ਸ਼ੁਰੂ ਹੋ ਗਿਆ ਤੇ ਇਹਦਾ ਸ਼ੁਭ ਆਰੰਭ ਮਹਾਦੇਵ ਦੀ ਆਰਾਧਨਾ ਕਰਕੇ, ਭੋਲੇਨਾਥ ਦਾ ਸ਼ਿਵ ਜੀ ਵਿਆਹ ਕਰਾ ਕੇ ਅੱਜ ਜਿਹੜਾ ਅਸੀਂ ਸ਼ੁਰੂ ਕਰ ਰਹੇ ਹਾਂ। ਤੇ ਮੈਂ ਭੋਲੇਨਾਥ ਅੱਗੇ ਅਰਦਾਸ ਕਰਦਾ ਵਾਂ ਕਿ ਭੋਲੇਨਾਥ ਤੂੰ ਸਾਨੂੰ ਬਲ ਦੇ ਕਿ ਅਸੀਂ ਅੱਜ ਜਿਹੜਾ ਜਿਹੜਾ ਮੇਲਾ ਵਾ ਸਾਰਾ ਬਹੁਤ ਵਧੀਆ ਢੰਗ ਦੇ ਨਾਲ ਚੱਲੇ ਸਾਡਾ ਇਹ।
ਭਾਈ, ਖਾਸ
ਦੇਖੋ ਜੀ, ਪਬਲਿਕ ਵਾਸਤੇ ਸਾਰੇ ਇੰਤਜ਼ਾਮ ਪੁਖਤਾ ਵਾ। A ਤੋਂ ਲੈ ਕੇ Z ਤੱਕ ਜਿਹੜੀਆਂ ਜਿਹੜੀਆਂ ਸਾਨੂੰ ਗਵਰਨਮੈਂਟ ਵੱਲੋਂ ਇੰਸਟਰਕਸ਼ਨ ਸੀਗੀਆਂ, ਅਸੀਂ ਸਾਰੀਆਂ ਫੋਲੋ ਕੀਤੀਆਂ। ਸਾਰੇ ਕੈਮਰੇ ਲੱਗੇ ਆ ਹਰ ਜਗ੍ਹਾ, P W D ਦਾ ਇੰਸਟਰਕਸ਼ਨ, ਜੋ ਜੋ ਸਾਨੂੰ ਇੰਸਟਰਕਸ਼ਨ ਸੀਗੀਆਂ ਗਵਰਨਮੈਂਟ ਵੱਲੋਂ ਸਾਰੀਆਂ।
ਜੀ, ਉਹਨਾਂ ਦਾ ਪਰਿਵਾਰ ਜੋ ਸਾਰਾ ਇਸ ਵਰਗ ਦੇ ਵਿੱਚ ਲੱਗਾ ਹੈ, ਸਭ ਤੋਂ ਪਹਿਲਾਂ ਉਹਨਾਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈਆਂ। ਔਰ ਉਹਦੇ ਨਾਲ ਨਾਲ ਇੱਕ ਵਧਾਈ ਹੋਰ ਦੇਣੀ ਚਾਹੁੰਦਾ, ਜੋ ਕਿ ਲੁਧਿਆਣੇ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਮੇਲਾ ਦੁਸਹਿਰੇ ਦਾ ਲੁਧਿਆਣੇ ਦੇ ਦੇਸੀ ਗਰਾਊਂਡ ਵਿੱਚ ਲੱਗਦਾ ਹੈ। ਅੱਜ ਪਹਿਲੀ ਵਾਰ ਸ਼੍ਰੀ ਅਮਰਨਾਥ ਜੀ ਦੀ ਗੁਫਾ, ਜੋ ਕਿ ਸਾਕਸ਼ਾਤ ਭੋਲੇਨਾਥ ਦਾ ਸਰੂਪ ਦਿਖਾਇਆ ਗਿਆ ਹੈ, ਉਸ ਦੇ ਵਿੱਚ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦੇ ਹਾਂ, ਜਿਨ੍ਹਾਂ ਨੇ ਇੱਕ ਮਨੋਰੰਜਨ ਦੇ ਨਾਲ ਨਾਲ ਧਾਰਮਿਕ ਚੀਜ਼ ਨੂੰ ਦੇਖਦੇ ਹੋਏ ਅਮਰਨਾਥ ਜੀ ਦੀ ਗੁਫਾ ਬਣਾਈ ਹੈ, ਜਿਸ ਦੇ ਵਿੱਚ ਸਾਡੇ ਬੱਚਿਆਂ ਨੂੰ ਇਹਦੇ ਨਾਲ ਬਹੁਤ ਵਧੀਆ ਇੱਕ ਮੈਸੇਜ।